ਹਾਂਜੀ ਭੈਣ ਜੀ, ਅੱਜ ਜਿਹੜੀ ਰੇਡ ਪਈ ਹੈ ਸਵੇਰੇ, ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ ਜੀ?
ਅਹ ਇਹ ਰੇਡ ਜਿੰਨਾ ਕੁ ਮੈਂ ਸਮਝੀ ਆ ਇਹਨੂੰ, ਇਹ ਐਕਚੁਅਲੀ ਕਿਸਾਨ ਜਿਹੜਾ ਅੰਦੋਲਨ ਹੈ, ਜਿਹੜਾ ਦੋਨਾਂ ਬਾਰਡਰਾਂ ਤੇ ਚੱਲ ਰਿਹਾ, ਉਹ ਤੋਂ ਘਬਰਾ ਕੇ ਬੀਜੇਪੀ ਨੇ ਇਹ ਰੇਡ ਕੀਤੀ ਆ। ਤੇ ਇਹ ਵੀ ਪਤਾ ਲੱਗਿਆ ਵੀ ਕੁਝ ਚੰਡੀਗੜ੍ਹ ਦੇ ਵਕੀਲਾਂ ਤੇ ਵੀ, ਜਿਹੜੇ ਹਾਈ ਕੋਰਟ ਜਾਂ ਤਰਤਾਲੀ ਦੀ ਕੋਰਟ ਦੇ ਵਕੀਲ ਨੇ, ਉਹਨਾਂ ਤੇ ਵੀ ਰੇਡਾਂ ਕੀਤੀਆਂ ਗਈਆਂ ਨੇ। ਹਰਿਆਣੇ ਦੇ ਇੱਕ ਵਕੀਲ ਦਾ ਵੀ ਪਤਾ ਲੱਗਿਆ ਖਬਰ, ਹਲੇ ਜ਼ਿਆਦਾ ਡਿਟੇਲ ਨਹੀਂ ਪਤਾ, ਸੋਸ਼ਲ ਮੀਡੀਆ ਤੇ ਖਬਰ ਦੇਖੀ ਹੈ। ਸੋ ਕਿਸਾਨ ਅੰਦੋਲਨ ਤੋਂ ਘਬਰਾ ਕੇ ਇਹਨਾਂ ਨੇ ਕੀਤੀ ਹੈ, ਕਿਉਂਕਿ ਕੁੱਲ ਮਿਲਾ ਕੇ ਮਾਹੌਲ ਆ ਜਿਹੜਾ ਇਸ ਵੇਲੇ ਬੀਜੇਪੀ ਦੇ ਉਲਟ ਆ ਔਰ ਇੱਕ ਅਕਤੂਬਰ ਨੂੰ ਚੋਣ ਹੋਣੀ ਆ, ਇਹ ਗੱਲ ਤੈਅ ਹੋ ਚੁੱਕੀ ਆ। ਇਸ ਵੇਲੇ ਸਾਰਾ ਨੈਰੇਟਿਵ ਆ ਜਿਹੜਾ ਉਹ ਬੀਜੇਪੀ ਦੇ ਉਲਟ ਚੱਲ ਰਿਹਾ ਹੈ ਕਿ ਕੰਗਣਾ ਵਾਲਾ ਮਾਮਲਾ ਵੀ ਉਲਟ ਭੁਗਤ ਰਿਹਾ ਹੈ। ਸੋ ਉਹ ਅਹ, ਜੋ ਮਤਲਬ ਸਾਰੀਆਂ ਇਹ ਮਾਹੌਲ ਬਣਿਆ ਕਿਸਾਨ ਅੰਦੋਲਨ ਨਾਲ ਜੁੜ ਕੇ, ਜਿੰਨਾ ਹਰਿਆਣੇ ਚੋਂ ਪਹਿਲਾਂ ਹਾਰ ਹੋਈ ਆ, ਫਿਰ ਨਵਦੀਪ ਜਲਬੇੜੇ ਨੂੰ ਛੱਡਣਾ ਪੈ ਗਿਆ ਤੇ ਇਹ ਕੰਗਣਾ ਵਾਲਾ ਮਾਮਲਾ ਹੋ ਗਿਆ, ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਰਲ ਮਿਲ ਕੇ ਕੁੱਲ ਮਾਹੌਲ ਆ ਜਿਹੜਾ ਬੀਜੇਪੀ ਦੇ ਉਲਟ ਸਿਰਜਿਆ ਹੋਇਆ ਤੇ ਇਸ ਵੇਲੇ ਵਰਤਾਂਤ ਉਲਟ ਚੱਲ ਰਿਹਾ। ਉਸ ਵਰਤਾਂਤ ਨੂੰ ਬਦਲਿਆ ਜਾਵੇ ਔਰ ਕਿਸਾਨ ਆਗੂਆਂ ਨੂੰ ਮਤਲਬ ਕਿਸਾਨ ਆਗੂ ਨਾ ਹੋ ਕੇ ਕੋਈ ਹੋਰ ਹੀ ਸਾਜ਼ਿਸ਼ ਕਰਤਾ ਜਾਂ ਕੋਈ ਅੱਤਵਾਦੀ ਕੁਝ ਵੀ ਇਸ ਤਰ੍ਹਾਂ ਦਾ ਪੇਸ਼ ਕੀਤਾ ਜਾ ਸਕੇ। ਦਿੱਲੀ ਅੰਦੋਲਨ ਵੇਲੇ ਵੀ ਕੀਤਾ ਸੀਗਾ ਔਰ ਕਿਸਾਨਾਂ ਦੀ ਤਾਕਤ ਨੇ ਉਹਨਾਂ ਚੀਜ਼ਾਂ ਨੂੰ ਝੂਠੀਆਂ ਕਰਤਾ ਸੀਗਾ। ਹੁਣ ਵੀ ਕਰ ਦਾਂਗੇ ਝੂਠੀਆਂ, ਕੱਲ ਨੂੰ ਵੀ ਕਰ ਦਾਂਗੇ। ਕੱਲ ਨੂੰ ਇੱਥੇ ਦੋ ਸੌ ਦਿਨ ਤੇ ਇਕੱਠ ਹੋਣਾ ਤੇ ਕੱਲ ਨੂੰ ਠੋਕ ਕੇ ਜਵਾਬ ਦੇਵਾਂਗੇ। ਦੋਨਾਂ ਫੋਰਮਾਂ ਨੇ ਅੱਜ, ਜਿਹੜੇ ਦੋਨਾਂ ਬਾਰਡਰਾਂ ਦੇ ਉੱਤੇ ਬੈਠੇ ਨੇ, ਦੋਨਾਂ ਫੋਰਮਾਂ ਨੇ ਅੱਜ ਸਾਂਝਾ ਪ੍ਰੈਸ ਬਿਆਨ ਵੀ ਜਾਰੀ ਕੀਤਾ, ਫੈਸਲਾ ਕੀਤਾ ਕਿ ਇਹਦਾ ਡਟ ਕੇ ਜਵਾਬ ਦੇਵਾਂਗੇ। ਇਸ ਤਰ੍ਹਾਂ ਦੇ ਹਮਲਿਆਂ ਤੋਂ ਅਸੀਂ ਨਹੀਂ ਡਰਾਂਗੇ। ਅੰਦੋਲਨ ਆ ਜਿਹੜਾ ਉਹ ਚੱਲਦਾ ਰਹੂਗਾ, ਸਾਰੀਆਂ ਮੰਗਾਂ ਮਨਾ ਕੇ ਮੁੜਾਂਗੇ। ਜੇਲ੍ਹ ਭੇਜਣ, ਗੋਲੀ ਮਾਰਨ, ਡਾਂਗ ਮਾਰਨ, ਪਹਿਲਾਂ ਵੀ ਮਾਰੀਆਂ ਨੇ, ਕੋਈ ਫਰਕ ਨਹੀਂ ਪੈਂਦਾ।